ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ information ਸ਼ੇਅਰ ਕਰਨੀ ਹੈ। ਜੇਕਰ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਕੈਨੇਡਾ ਦੇ ਵੱਲੋਂ ਵਰਕਿੰਗ ਆਵਰਸ ਦੇ ਉੱਤੇ ਕੈਪਿੰਗ ਕਰ ਦਿੱਤੀ ਗਈ ਹੈ ਤੇ ਜਿਹੜਾ ਅਨਲਿਮਟਿਡ ਆਥੋਰਾਈਜੇਸ਼ਨ ਸੀਗਾ, ਵਰਕਿੰਗ ਰਾਈਟ ਸੀਗੇ ਸਟੂਡੈਂਟ ਦੇ ਕੋਲ, ਉਹ ਹੁਣ ਘਟਾ ਕੇ ਚੌਵੀ ਘੰਟੇ ਪਰ ਵੀਕ ਦੇ ਹਿਸਾਬ ਦੇ ਨਾਲ ਕਰ ਦਿੱਤੇ ਗਏ ਨੇ, ਜਿਸ ਦੇ ਨਾਲ ਕਿਉਂਕਿ ਇਨਫਲੇਸ਼ਨ ਲਗਾਤਾਰ ਵੱਧ ਰਹੀ ਹੈ ਕੈਨੇਡਾ ਦੇ ਵਿੱਚ ਤੇ ਮਹਿੰਗਾਈ ਵਧਣ ਦਾ ਕਰਕੇ ਖਰਚੇ ਸਟੂਡੈਂਟ ਦੇ ਨਿਕਲਣੇ ਥੋੜੇ ਔਖੇ ਹੋ ਰਹੇ ਨੇ। ਅਜਿਹੇ ਦੇ ਵਿੱਚ ਤੁਹਾਡੇ ਨਾਲ ਮੈਂ ਕੁਝ ਟਿਪਸ ਸ਼ੇਅਰ ਕਰਨੀਆਂ ਨੇ ਜਿਸ ਦੇ ਥਰੂ ਤੁਸੀਂ ਵੱਧ ਪੈਸਾ ਕਮਾ ਸਕਦੇ ਹੋ, ਤਾਂ ਵਰਕਿੰਗ ਆਵਰਸ ਦੀ ਜਿਹੜੀ ਕੈਪਿੰਗ ਵਾਲਾ ਸਿਸਟਮ ਹੈ ਉਹ ਵੀ ਤੁਹਾਡੇ ਤੇ ਲਾਗੂ ਨਹੀਂ ਹੋਵੇਗਾ। ਚਾਰ ਪੰਜ ਉਹ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿਸ ਦੇ ਨਾਲ ਤੁਸੀਂ ਅਰਨਿੰਗ ਵੀ ਕਰ ਸਕਦੇ ਹੋ, ਆਪਣੀ ਜੌਬ ਵੀ ਕਰ ਸਕਦੇ ਹੋ ਤੇ ਨਾਲ ਦੀ ਨਾਲ ਹੀ ਆਪਣੀ ਸਟੱਡੀ ਵੀ ਕੰਪਲੀਟ ਕਰ ਸਕਦੇ ਹੋ ਤੇ ਕਿਸੇ ਤਰੀਕੇ ਦਾ ਵੀ ਤੁਹਾਡੀ ਕੈਪਿੰਗ ਦੇ ਉੱਤੇ ਤੁਹਾਡੇ ਜਿਹੜੇ ਰਾਈਟਸ ਦਿੱਤੇ ਗਏ ਨੇ ਜਾਂ ਫਿਰ ਜਸ ਕਹਿ ਸਕਦੇ ਕਿ ਜਿਹੜੀਆਂ ਟਰਮਸ ਕੰਡੀਸ਼ਨ ਲਗਾਈਆਂ ਗਈਆਂ ਨੇ ਉਹਦੇ ਨਾਲ ਕਿਸੇ ਤਰੀਕੇ ਦੀ ਛੇੜਖਾਨੀ ਵੀ ਨਹੀਂ ਹੋਵੇਗੀ ਤੇ ਤੁਸੀਂ ਵੱਧ ਅਰਨਿੰਗ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਰਹਿ ਕੇ ਕਰ ਸਕਦੇ ਹੋ ਤੇ ਵੱਧ ਡਾਲਰ ਬਣਾ ਸਕਦੇ ਹੋ। ਉਹ ਅੱਜ ਦੀ ਵੀਡੀਓ ਦੇ ਵਿੱਚ ਟਿਪਸ ਤੁਹਾਡੇ ਨਾਲ ਸ਼ੇਅਰ ਕਰਨੀਆਂ ਹੈ। ਕੀ ਉਹ ਟਿਪਸ ਹੋਣ ਵਾਲੀਆਂ ਨੇ ਉਹ ਵੀਡੀਓ ਦੇ ਵਿੱਚ ਅੱਗੇ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸ਼ੁਰੂ ਕਰ ਲੈਂਦੇ ਵੀਡੀਓ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਵਿਡ ਤੋਂ ਬਾਅਦ ਕੈਨੇਡਾ ਦੇ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਵੱਡੀ ਅਨਾਉਂਸਮੈਂਟ ਕੀਤੀ ਗਈ ਸੀਗੀ ਤੇ ਜਿਹੜੇ ਵਰਕਿੰਗ ਆਵਰਸ ਵੀਹ ਆਵਰਸ ਪਰ ਵੀਕ ਸੀਗੇ ਉਹਨੂੰ ਲਿਮਿਟ ਜਿਹੜੀ ਆ ਉਹ ਹਟਾ ਦਿੱਤੀ ਗਈ ਸੀ, ਉਤੋਂ ਕੈਪ ਹਟਾ ਦਿੱਤਾ ਗਿਆ ਸੀਗਾ ਤੇ ਅਨਲਿਮਟਿਡ ਵਰਕ ਜਿਹੜਾ ਹੈ ਉਹ ਸਟੂਡੈਂਟ ਕਰ ਸਕਦੇ ਸੀਗੇ। ਉਸ ਤੋਂ ਬਾਅਦ ਹੁਣ ਕੈਨੇਡਾ ਨੇ ਮੁੜ ਉਹਦੇ ਵਿੱਚ ਚੇਂਜ ਕੀਤਾ ਕਿਉਂਕਿ ਇੱਕ ਇੱਕ ਅੱਧੀ ਵਾਰੀ ਉਹਨੂੰ ਐਕਸਟੈਂਸ਼ਨ ਦਿੱਤੀ ਤੇ ਐਕਸਟੈਂਸ਼ਨ ਤੋਂ ਬਾਅਦ ਉਸ ਪ੍ਰੋਗਰਾਮ ਨੂੰ ਖਤਮ ਕਰਕੇ ਤੇ ਹੁਣ ਕੈਨੇਡਾ ਨੇ ਚੌਵੀ ਆਵਰਸ ਦਾ ਕਹਿ ਸਕਦੇ ਆ ਕਿ ਵਰਕ ਆਥੋਰਾਈਜੇਸ਼ਨ ਦਿੱਤਾ ਹੈ ਕਿ ਇੰਨੇ ਘੰਟੇ ਤੁਸੀਂ ਕੰਮ ਜਿਹੜਾ ਉਹ ਪਰ ਵੀਕ ਦੇ ਹਿਸਾਬ ਦੇ ਨਾਲ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਕੰਮ ਜਿਹੜਾ ਉਹ ਤੁਸੀਂ ਨਹੀਂ ਕਰ ਸਕਦੇ ਜੇਕਰ ਤੁਸੀਂ ਸਟੂਡੈਂਟ ਹੋ ਤੇ ਤੁਹਾਡਾ ਕਹਿ ਸਕਦੇ ਆ ਕਿ ਸਟੱਡੀ ਚੱਲ ਰਹੀ ਹੈ। ਡ੍ਰੌਪ ਦੇ ਵਿੱਚ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ, ਪਰ ਜਦੋਂ ਤੁਹਾਡੀ ਸਟੱਡੀ ਕੰਟੀਨਿਊ ਹੁੰਦੀ ਹੈ ਤਾਂ ਉਸ ਟਾਈਮ ਦੇ ਵਿੱਚ ਸਿਰਫ ਤੁਸੀਂ ਚੌਵੀ ਘੰਟੇ ਪਰ ਵੀਕ ਦੇ ਹਿਸਾਬ ਨਾਲ ਹੀ ਕੰਮ ਕਰ ਸਕਦੇ ਹੋ। ਅਜਿਹੇ ਦੇ ਵਿੱਚ ਕੀ ਕਰਦੇ ਸਟੂਡੈਂਟ, ਕਈ ਵਾਰੀ ਉਹਨਾਂ ਨੂੰ ਕੈਸ਼ ਤੇ ਕੰਮ ਕਰਨਾ ਪੈਂਦਾ ਹੈ ਜਿੱਥੇ ਉਹਨਾਂ ਨੂੰ ਬਹੁਤ ਘੱਟ ਡਾਲਰ ਕਹਿ ਸਕਦੇ ਆ ਪੇਮੈਂਟ ਜਿਹੜੀ ਆ ਉਹ ਬਹੁਤ ਘੱਟ ਦਿੱਤੀ ਜਾਂਦੀ ਹੈ, ਵੇਜ ਰੇਟ ਜਿਹੜਾ ਉਹ ਬਹੁਤ ਘੱਟ ਦਿੱਤਾ ਜਾਂਦਾ ਹੈ। ਅਜਿਹੇ ਦੇ ਵਿੱਚ ਉਹਨਾਂ ਵਾਸਤੇ ਕੁਝ ਟਿਪਸ ਨੇ ਮੇਰੇ, ਉਹ ਜੇਕਰ ਤੁਸੀਂ ਇੰਪਲੀਮੈਂਟ ਕਰਦੇ ਹੋ ਤਾਂ ਤੁਸੀਂ ਵੱਧ ਅਰਨਿੰਗ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਕਰ ਸਕਦੇ ਹੋ।
ਜਿਸ ਦੇ ਵਿੱਚ ਸਭ ਤੋਂ ਨੰਬਰ ਇੱਕ ਤੇ ਆ ਫ੍ਰੀਲਾਂਸਿੰਗ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਰਹਿ ਕੇ ਫ੍ਰੀਲਾਂਸਿੰਗ ਕਰਦੇ ਹੋ, ਜੇਕਰ ਤੁਸੀਂ ਰਾਈਟਰ ਹੋ, ਲਿਖਦੇ ਹੋ, ਤਾਂ ਤੁਸੀਂ ਕੰਟੈਂਟ ਰਾਈਟਰ ਦਾ ਕੰਮ ਕਰ ਸਕਦੇ ਹੋ, ਕੰਟੈਂਟ ਐਡੀਟਰ ਦਾ ਕੰਮ ਕਰ ਸਕਦੇ ਹੋ, ਕਿਸੇ ਨਿਊਜ਼ ਚੈਨਲ ਦੇ ਨਾਲ ਜੁੜ ਕੇ ਕਰ ਸਕਦੇ ਹੋ, ਕਿਸੇ ਕੰਟੈਂਟ ਰਾਈਟਿੰਗ ਵਾਲੀ ਕੰਪਨੀ ਦੇ ਨਾਲ ਜੁੜ ਕੇ ਕਰ ਸਕਦੇ ਹੋ, ਜਾਂ ਫਿਰ ਹੋਰ ਬਹੁਤ ਸਾਰੇ ਆਪਸ਼ਨ ਹੁੰਦੇ ਨੇ ਜਿੱਥੇ ਕੰਟੈਂਟ ਰਾਈਟਿੰਗ ਦਾ ਕੰਮ ਹੁੰਦਾ ਹੈ। ਜੇਕਰ ਤੁਸੀਂ ਉਹ ਕਰਦੇ ਹੋ ਤੇ ਆਪਣੇ ਵਰਕਿੰਗ ਆਵਰਸ ਇਹਦੇ ਵਿੱਚ ਇਨਕਲੂਡ ਨਹੀਂ ਹੋਣਗੇ, ਕਿਉਂਕਿ ਫ੍ਰੀਲਾਂਸ ਹੋਏਗਾ। ਤੁਸੀਂ ਜਦੋਂ ਮਰਜ਼ੀ, ਰਾਤ ਦਿਨ ਮਿਲ ਕੇ, ਜਿਸ ਵੀ ਟਾਈਮ ਤੁਹਾਨੂੰ ਟਾਈਮ ਮਿਲਦਾ, ਜਿਸ ਵੀ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ, ਉਦੋਂ ਤੁਸੀਂ ਇਹ ਕੰਮ ਕਰ ਸਕਦੇ ਹੋ। ਉਸ ਤੋਂ ਇਲਾਵਾ ਵੀਡੀਓ ਐਡੀਟਿੰਗ ਜਾਂ ਫਿਰ ਗ੍ਰਾਫਿਕ ਡਿਜ਼ਾਈਨਿੰਗ, ਇਹੋ ਜਿਹਾ ਵੀ ਜੇਕਰ ਤੁਹਾਡੇ ਕੋਲ ਸਕਿੱਲ ਹੈਗੀ ਆ, ਤੁਹਾਡੇ ਕੋਲ ਸਿਸਟਮ ਹੈਗਾ ਹੈ, ਤੁਹਾਡੇ ਕੋਲ ਲੈਪਟਾਪ ਚੰਗਾ ਹੈ, ਜਿਹਨੂੰ ਗੇਮਿੰਗ ਲੈਪਟਾਪ ਕਹਿੰਦੇ ਆ, ਜਾਂ ਫਿਰ ਜਿਹੜੇ ਵੀ ਕਹਿ ਸਕਦੇ ਗ੍ਰਾਫਿਕ ਕਾਰਡ ਵਾਲੇ ਲੈਪਟਾਪਸ ਨੇ, ਜਾਂ ਫਿਰ ਚੰਗੀ ਕੁਆਲਿਟੀ ਦਾ ਜੇਕਰ ਤੁਹਾਡੇ ਕੋਲ ਲੈਪਟਾਪ ਹੈਗਾ ਹੈ, ਤੁਹਾਡੇ ਕੋਲ ਸਕਿੱਲ ਹੈਗੀਆਂ ਨੇ ਵੀਡੀਓ ਐਡੀਟਿੰਗ ਦੀ ਜਾਂ ਗ੍ਰਾਫਿਕ ਡਿਜ਼ਾਈਨਰ ਦੀ, ਤਾਂ ਤੁਸੀਂ ਇਸ ਤਰੀਕੇ ਦੀ ਜੌਬ ਵੀ ਕਰ ਸਕਦੇ ਹੋ, ਜਿਹਦੇ ਵਾਸਤੇ ਬਹੁਤ ਸਾਰੀਆਂ ਫ੍ਰੀਲਾਂਸਿੰਗ ਤੌਰ ਦੇ ਉੱਤੇ ਵੈਬਸਾਈਟ ਨੇ ਜਿੱਥੋਂ ਤੁਸੀਂ ਕੰਮ ਲੈ ਸਕਦੇ ਹੋ ਤੇ ਬਹੁਤ ਸਾਰਾ ਮਾਰਕੀਟ ਦੇ ਵਿੱਚ ਤੁਸੀਂ ਕੰਮ ਹੋਰ ਵੀ ਫੜ ਸਕਦੇ ਹੋ। ਜਿਸ ਤਰ੍ਹਾਂ ਕਿਸੇ ਯੂਟਿਊਬਰ ਦੀ ਵੀਡੀਓ ਜਿਹੜੀ ਹੈ ਉਹ ਤੁਸੀਂ ਐਡਿਟ ਕਰਕੇ ਦੇ ਸਕਦੇ ਹੋ ਉਹਨੂੰ, ਜਾਂ ਫਿਰ ਤੁਹਾਡੇ ਕੋਲ ਹੋਰ ਬਹੁਤ ਸਾਰੇ ਆਪਸ਼ਨਸ ਹੁੰਦੇ ਨੇ ਜਿਹਦੇ ਥਰੂ ਤੁਸੀਂ ਅਰਨਿੰਗ ਕਰ ਸਕਦੇ ਹੋ, ਜਿਹਦੇ ਥਰੂ ਤੁਸੀਂ ਪੈਸਾ ਕਮਾ ਸਕਦੇ ਹੋ। ਇੱਥੇ ਵੀ ਕੋਈ ਕੈਪ ਨਹੀਂ ਹੋਏਗਾ। ਇਹਦਾ ਵੀ ਤੁਹਾਡੇ ਪਰਸਨਲ ਜਿਹੜਾ ਕੈਨੇਡਾ ਦੇ ਵਿੱਚ ਜਾ ਕੇ ਤੁਸੀਂ ਕੰਮ ਕਰਨਾ ਹੈ ਜਾਂ ਤੁਹਾਡੀ ਸਟੱਡੀ ਕਰਨੀ ਹੈ, ਉਹਦੇ ਵਿੱਚ ਇਹ ਚੀਜ਼ਾਂ ਕਾਊਂਟ ਨਹੀਂ ਹੋਣਗੀਆਂ। ਤੁਸੀਂ ਇਹਨੂੰ ਆਜ਼ਾਦੀ ਦੇ ਤੌਰ ਦੇ ਉੱਤੇ ਲੈ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਹੈ ਉਹ ਅਸਾਈਨਮੈਂਟ ਵਗੈਰਾ, ਜਿਵੇਂ ਕਿ ਤੁਸੀਂ ਜਦੋਂ ਸਟੱਡੀ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਆਪਣੇ ਕੁਲੀਗਸ ਦੀਆਂ ਜਾਂ ਫਿਰ ਕਾਲਜ ਦੇ ਵਿੱਚ ਹੀ ਜਿੱਥੇ ਤੁਸੀਂ ਸਟੱਡੀ ਕਰ ਰਹੇ ਹੋ ਉੱਥੇ ਤੁਹਾਨੂੰ ਅਸਾਈਨਮੈਂਟ ਦਾ ਕੰਮ ਤੁਸੀਂ ਕਰ ਸਕਦੇ ਹੋ। ਯਾਨੀ ਕਿ ਜਿਵੇਂ ਤੁਹਾਡੇ ਕੋਲ ਫ੍ਰੀ ਟਾਈਮ ਹੁੰਦਾ, ਉਸ ਟਾਈਮ ਦੇ ਵਿੱਚ ਤੁਸੀਂ ਦੂਜੇ ਬੱਚਿਆਂ ਦੀਆਂ ਅਸਾਈਨਮੈਂਟ ਜਿਹੜੀਆਂ ਨੇ ਉਹ ਕਰੋ ਤੇ ਉਹਦੇ ਥਰੂ ਵੀ ਤੁਸੀਂ ਚੰਗੀ ਅਰਨਿੰਗ ਕਰ ਸਕਦੇ ਹੋ। ਉਸ ਤੋਂ ਇਲਾਵਾ ਆਨਲਾਈਨ ਜੌਬਸ, ਜਿਸ ਤਰ੍ਹਾਂ ਮੰਨ ਲਿਆ ਕਈ ਜੌਬਸ ਹੁੰਦੀਆਂ ਨੇ ਆਨਲਾਈਨ ਹੁੰਦੇ, ਜਿਸ ਤਰ੍ਹਾਂ ਮੰਨ ਲਿਆ ਡਿਜੀਟਲ ਮਾਰਕੀਟਿੰਗ ਦੀ ਜੌਬ ਹੋ ਗਈ ਜਾਂ ਫਿਰ ਸੋਸ਼ਲ ਮੀਡੀਆ ਪ੍ਰਮੋਸ਼ਨ ਦੀ ਹੋ ਗਈ, ਜਾਂ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਜੌਬ ਹੁੰਦੀਆਂ ਜਿਹੜੀਆਂ ਤੁਸੀਂ ਘਰ ਬੈਠੇ ਆਨਲਾਈਨ ਕਰ ਸਕਦੇ ਹੋ। ਉਸ ਤਰੀਕੇ ਦੀ ਜੇਕਰ ਤੁਸੀਂ ਜੌਬ ਲੱਭ ਲੈਂਦੇ ਹੋ ਤਾਂ ਉਹ ਵੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਵੇਗੀ, ਕਿਉਂਕਿ ਉਹ ਵੀ ਤੁਹਾਨੂੰ ਇੱਕ ਅਲੱਗ ਤੋਂ ਅਰਨਿੰਗ ਸੋਰਸ ਹੋਵੇਗਾ ਜਿਹਦੇ ਥਰੂ ਤੁਸੀਂ ਚੰਗਾ ਪੈਸਾ ਕਮਾ ਸਕਦੇ ਹੋ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜੇਕਰ ਤੁਸੀਂ ਟੀਚਰ ਅਸਿਸਟੈਂਟ ਬਣਦੇ ਹੋ, ਟੀਏ ਬਣਦੇ ਹੋ ਟੀਏ ਬਣਦੇ ਹੋ ਜੇਕਰ ਤੁਸੀਂ ਟੀਚਰ ਅਸਿਸਟੈਂਟ ਬਣਦੇ ਹੋ ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਹਾਡਾ ਇਹ ਇਨ ਕੈਂਪਸ ਜੌਬ ਹੋਵੇਗੀ, ਔਨ ਕੈਂਪਸ ਜੌਬ ਹੋਵੇਗੀ, ਕਿਉਂਕਿ ਆਫ ਕੈਂਪਸ ਜੌਬ ਦੇ ਉੱਤੇ ਚੌਵੀ ਆਵਰਸ ਦੀ ਲਿਮਿਟ ਹੈ। ਜੇਕਰ ਤੁਸੀਂ ਔਨ ਕੈਂਪਸ ਜੌਬ ਕਰਦੇ ਹੋ ਤਾਂ ਉਹਦੇ ਉੱਤੇ ਕੋਈ ਅਜਿਹੀ ਪਾਬੰਦੀ ਨਹੀਂ ਹੈਗੀ। ਸੋ ਜੇਕਰ ਤੁਸੀਂ ਇਹ ਜੌਬ ਕਰਦੇ ਹੋ ਤਾਂ ਇੱਥੇ ਵੀ ਤੁਹਾਨੂੰ ਕੋਈ ਇਸ਼ੂ ਨਹੀਂ ਹੋਵੇਗਾ, ਇੱਥੇ ਵੀ ਤੁਸੀਂ ਚੰਗਾ ਪੈਸਾ ਅਰਨ ਕਰ ਸਕਦੇ ਹੋ। ਉਸ ਤੋਂ ਬਾਅਦ ਟਰਾਂਸਲੇਟਰ, ਕਈ ਕੰਪਨੀਆਂ ਨੂੰ ਟਰਾਂਸਲੇਟਰ ਦੀ ਲੋੜ ਹੁੰਦੀ ਹੈ, ਕਈ ਨਿਊਜ਼ ਏਜੰਸੀਆਂ ਨੂੰ ਟਰਾਂਸਲੇਟਰ ਦੀ ਲੋੜ ਹੁੰਦੀ ਹੈ, ਹੋਰ ਬਹੁਤ ਸਾਰੀ ਜਗ੍ਹਾ ਦੇ ਉੱਤੇ ਟਰਾਂਸਲੇਟਰ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਹਾਨੂੰ ਮਲਟੀਪਲ ਲੈਂਗੁਏਜ ਆਉਂਦੀਆਂ ਨੇ ਤਾਂ ਤੁਸੀਂ ਐਜ਼ ਏ ਟਰਾਂਸਲੇਟਰ ਵੀ ਵਰਕ ਕਰ ਸਕਦੇ ਹੋ, ਜਿਹਦੇ ਥਰੂ ਵੀ ਤੁਸੀਂ ਚੰਗਾ ਪੈਸਾ ਕਮਾ ਸਕਦੇ ਹੋ। ਟਿਊਟਰ ਦੇ ਥਰੂ ਵੀ ਤੁਸੀਂ ਚੰਗਾ ਪੈਸਾ ਕਮਾ ਸਕਦੇ ਹੋ। ਜੇਕਰ ਤੁਸੀਂ ਕਿਸੇ ਨੂੰ ਟਿਊਟਰ ਦਿੰਦੇ ਹੋ, ਜੇਕਰ ਤੁਸੀਂ ਕਿਸੇ ਨੂੰ ਪੜ੍ਹਾਉਂਦੇ ਹੋ ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਚੰਗਾ ਅਰਨ ਕਰ ਸਕਦੇ ਹੋ। ਇਹ ਵੀ ਤੁਹਾਡੀ ਜੇਕਰ ਕਈਆਂ ਦੀ ਸਕਿੱਲ ਬਹੁਤ ਚੰਗੀ ਹੁੰਦੀ ਕਿ ਇੰਡੀਆ ਦੇ ਵਿੱਚ ਉਹ IELTS ਵਗੈਰਾ ਪੜ੍ਹਾਉਂਦੇ ਸੀਗੇ, ਉਸ ਤੋਂ ਬਾਅਦ ਕੈਨੇਡਾ ਚਲੇ ਗਏ ਸਟੱਡੀ ਵੀਜ਼ੇ ਤੇ, ਤੇ ਉਹ ਆਪਣੀਆਂ ਆਨਲਾਈਨ ਕਲਾਸਿਸ ਵਗੈਰਾ ਜਿਹੜੀਆਂ ਨੇ ਉਹ ਬੱਚਿਆਂ ਨੂੰ ਦੇ ਸਕਦੇ ਨੇ। ਉਹਦੇ ਥਰੂ ਵੀ ਚੰਗਾ ਪੈਸਾ ਅਰਨ ਕੀਤਾ ਜਾ ਸਕਦਾ ਹੈ। ਸੋ ਇਹ ਬਹੁਤ ਇੰਪੋਰਟੈਂਟ ਟਿਪਸ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਕਰਦਾ ਹਾਂ ਕਿ ਜੇਕਰ ਇਹਨਾਂ ਨੂੰ ਤੁਸੀਂ ਯੂਜ਼ ਕਰੋਗੇ ਤਾਂ ਤੁਸੀਂ ਕੈਨੇਡਾ ਦੇ ਵਿੱਚ ਜਿਹੜਾ ਖਾਸ ਕਰਕੇ ਇਹ ਕਿਹਾ ਜਾਂਦਾ ਕਿ ਜੌਬ ਦੀ ਪ੍ਰੋਬਲਮ ਹੈ, ਬਹੁਤ ਸਾਰੀਆਂ ਹੋਰ ਪ੍ਰੋਬਲਮਸ ਹੈ, ਉਹਦੇ ਨਾਲ ਨਾਲ ਤੁਸੀਂ ਇਹ ਇੱਕ ਤੁਸੀਂ ਅਲੱਗ ਕਿੱਤਾ ਜਿਹੜਾ ਉਹ ਵੀ ਆਪਣੇ ਨਾਲ ਇੱਕ ਐਡੀਸ਼ਨਲ ਇਨਕਮ ਜਿਹੜੀ ਉਹ ਵੀ ਆਪਣੇ ਨਾਲ ਐਡ ਕਰ ਸਕਦੇ ਹੋ। ਇਹਦਾ ਬੈਨੀਫਿਟ ਜਿਹੜਾ ਤੁਹਾਨੂੰ ਇਹ ਹੋਵੇਗਾ ਕਿ ਜਿਹੜੇ ਤੁਹਾਡੇ ਵਰਕਿੰਗ ਰਾਈਟਸ ਨੇ, ਉਹਨਾਂ ਵਰਕਿੰਗ ਰਾਈਟਸ ਦੇ ਵਿਦਇਨ ਰਹਿ ਕੇ ਤੁਸੀਂ ਕੰਮ ਕਰ ਸਕਦੇ ਹੋ, ਉਸ ਤੋਂ ਇਲਾਵਾ ਸਟੱਡੀ ਕਰ ਸਕਦੇ ਹੋ ਤੇ ਨਾਲ ਦੀ ਨਾਲ ਹੀ ਜੇਕਰ ਫ੍ਰੀਲਾਂਸਿੰਗ ਤੌਰ ਦੇ ਉੱਤੇ ਇਸ ਤਰੀਕੇ ਦੀਆਂ ਜੌਬਸ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਹੋਣ ਵਾਲਾ। ਉਮੀਦ ਕਰਦਾ ਕਿ ਵਲੌਗ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਫਿਲਹਾਲ ਇਹਦੇ ਇਸ ਵਲੌਗ ਦੇ ਵਿੱਚ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।